ਅਨੰਦਪੁਰ ਸਾਹਿਬ ਧਰਮ ਸ਼ਬਦ ਦੀ ਕਦਰ ਜਾਣਦਾ ਹੈ। ਜਿਸ ਦਿਨ ਸੋਲਾਂ ਬ੍ਰਾਹਮਣ ਆਏ, ਕੱਲ ਨੂੰ ਆਪਾਂ ਕਥਾ ਕਰਾਂਗੇ, ਸੋਲਾਂ ਬ੍ਰਾਹਮਣ ਪੰਡਿਤ ਕਿਰਪਾ ਰਾਮ ਦੱਤ ਜੀ ਦੀ ਅਗਵਾਈ ਚ ਆਏ, ਗਿਣਤੀ ਸੋਲਾਂ ਲਿਖੀ ਖੋੜਸ, ਸੋਲਾਂ ਜਣੇ ਆਏ ਆ। ਉਸ ਦਿਨ ਹਜ਼ੂਰ ਨੇ ਇਹ ਕਿਹਾ ਵੀ ਇਹਨਾਂ ਦੇ ਧਰਮ ਨੂੰ ਖਤਰਾ ਹੈ। ਤਿਲਕ ਜੰਜੂ ਦੇ ਵਾਸਤਾ ਪਾਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਸਾਹਿਬ ਛੱਡ ਕੇ ਦਿੱਲੀ ਨੂੰ ਤੁਰ ਪਏ। ਤੇ ਜਿਸ ਦਿਨ ਔਰੰਗਜ਼ੇਬ ਨੇ ਕੁਰਾਨ ਦੀ ਕਸਮ ਖਾ ਕੇ ਧਰਮ ਦਾ ਵਾਸਤਾ ਪਾਇਆ, ਉਸ ਦਿਨ ਗੁਰੂ ਗੋਬਿੰਦ ਸਿੰਘ, ਗੁਰੂ ਤੇਗ ਬਹਾਦਰ ਦਾ ਬੇਟਾ ਆਪਣਾ ਘਰ ਛੱਡਣ ਨੂੰ ਤਿਆਰ ਹੋ ਗਿਆ, ਕਿਉਂਕਿ ਧਰਮ ਦੀ ਕਦਰ ਧਰਮ ਕਮਾਉਣ ਵਾਲਾ ਜਾਣਦਾ ਹੈ। ਬੇਧਰਮੀ ਬੰਦਾ ਤਾਂ ਧਰਮ ਦੀਆਂ ਸਹੁੰਆਂ ਖਾ ਕੇ ਰੋਜ਼ ਮੁੱਕਰ ਜਾਂਦਾ। ਉਹ ਤਾਂ ਮਹਾਰਾਜ ਦੀ ਹਜ਼ੂਰੀ ਝੂਠ ਬੋਲ ਬੋਲ ਕੇ ਮੁੱਕਰ ਜਾਂਦੇ ਲੋਕ ਜੀ। ਮੇਰੀ ਫਿਰ ਅਰਜ਼ ਹੈ ਕਿ ਛੇ ਪੋਹ ਨੂੰ ਸਤਿਗੁਰਾਂ ਨੇ ਫੈਸਲਾ ਕਰ ਲਿਆ। ਤੇ ਜਦੋਂ ਆਪਾਂ ਜ਼ਫਰਨਾਮਾ ਪੜ੍ਹਨੇ ਆ, ਪਹਿਲੇ ਬਾਰਾਂ ਸ਼ੇਰ ਜਿਹੜੇ ਨੇ ਉਹ ਤਾਂ ਸਤਿਗੁਰਾਂ ਨੇ ਪਰਮਾਤਮਾ ਦੀ ਸਿਫਤ ਵਿੱਚ ਗਏ। ਤੇਰ੍ਹਵਾਂ ਸ਼ੇਰ ਪਤਾ ਕੀ ਹੈ? ਮਰਾ ਐਤਬਾਰੇ ਬਰੀ ਕਸਮ ਨੇਸਤ ਕਿ ਏਜ਼ਦ ਗਵਾਹ ਅਸਤ ਯਜ਼ਦਾ ਯਕੇਸਤ। ਜ਼ਫਰਨਾਮੇ ਦੇ ਔਰੰਗਜ਼ੇਬ ਨੂੰ ਇੱਥੋਂ ਸੰਬੋਧਨ ਕਰਦੇ ਨੇ, ਮਰਾ ਐਤਬਾਰੇ, ਮਰਾ ਦਾ ਅਰਥ ਮੈਨੂੰ, ਪਰਸ਼ੀਅਨ ਸ਼ਬਦ, ਪੰਜਾਬੀ ਵਾਲਾ ਮਰਾ ਨਹੀਂ, ਮਰਾ ਐਤਬਾਰੇ, ਐਤਬਾਰ ਦਾ ਅਰਥ ਭਰੋਸਾ। ਕਹਿੰਦੇ ਤੇਰੀ ਚੁੱਕੀ ਹੋਈ ਕਸਮ ਦਾ ਕੋਈ ਭਰੋਸਾ ਨਹੀਂ ਹੁਣ, ਕਿਉਂਕਿ ਤੂੰ ਕਿਹਾ ਸੀ ਖੁਦਾ ਗਵਾਹ ਹੈ ਕਿ ਤੁਸੀਂ ਅਨੰਦਪੁਰ ਸਾਹਿਬ ਛੱਡ ਦਿਓ, ਤੁਹਾਨੂੰ ਰਸਤਾ ਦਿੱਤਾ ਜਾਏਗਾ। ਕਹਿਣ ਲੱਗੇ ਬੇਈਮਾਨ ਬੰਦਿਆ, ਤੂੰ ਰੱਬ ਦੀ ਸਹੁੰ ਖਾ ਕੇ ਮੁੱਕਰਿਆ। ਇਹਦਾ ਮਤਲਬ ਕਿ ਅਨੰਦਪੁਰ ਸਾਹਿਬ ਡਰ ਕੇ ਨਹੀਂ ਛੱਡਿਆ ਗਿਆ।